ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਘਰੇਲੂ ਘਰ ਦੇ ਵਿੱਚੋਂ ਇਹ ਕਵਰੇਜ ਕਰਦੇ ਪਏ ਆ। ਸਰਦਾਰ ਹਰਮੀਤ ਸਿੰਘ ਉਹਨਾਂ ਦੇ ਦੋਸਤੋ ਆਪਾਂ ਘਰ ਪਹੁੰਚੇ ਅੱਜ।
ਆਹ ਦੇਖੋ ਜੀ।
ਘਰੇਲੂ ਪਰਿਵਾਰ ਆ, ਘਰੇਲੂ ਘਰੋਂ ਜਿਹੜੀ ਇੱਕ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮੱਝ ਦਿਖਾਵਾਂਗੇ।
ਠੀਕ ਹੈ।
ਪਿੰਡ ਤੁੰਗ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੁੰਗ ਪਿੰਡ ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਹਰੀਕੇ ਪੱਤਣ ਤੋਂ ਸਿਰਫ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਜਿਹੜੀ ਸੜਕ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਸੋ ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਇੱਧਰ ਬਿਲਕੁਲ ਪ੍ਰਿੰਗੜੀ ਪਿੰਡ ਬਿਲਕੁਲ ਨਜ਼ਦੀਕ ਆ, ਪਨਗੋਟਾ ਪਿੰਡ, ਇੱਧਰ ਬੱਠੇ ਭੈਣੀ, ਸੈਦਪੁਰ, ਇਹ ਤੁੰਗ ਪਿੰਡ ਦੇ ਬਿਲਕੁਲ ਲਾਗੇ ਲਾਗੇ ਆ। ਸੋ ਕਿਰਤੋਵਾਲ ਇੱਕ ਮਸ਼ਹੂਰ ਅੱਡਾ ਜਿਹੜਾ ਕਿਰਤੋਵਾਲ ਜਿਹੜਾ ਬਿਲਕੁਲ ਜਿਹੜਾ ਤੁਸੀਂ ਅੱਡਾ ਪਾਰ ਕਰੋਗੇ ਤੇ ਅਗਲੇ ਪਾਸੇ ਵੀਰ ਹਰਮੀਤ ਸਿੰਘ ਉਹਨਾਂ ਦੇ ਘਰ ਆ ਜਾਂਦੇ ਆ, ਠੀਕ ਆ ਜੀ। ਇਸੇ ਸੜਕ ਤੇ ਆ ਤਕਰੀਬਨ, ਉੱਥੋਂ ਇੱਕ ਪਈ ਇੱਕ ਰਸਤਾ ਨਿਕਲਦਾ ਜਿਹੜਾ ਬਿਲਕੁਲ ਇਹਨਾਂ ਦੇ ਰਸਤਾ ਐਂਡ ਤੱਕ ਆ ਜਾਂਦਾ ਘਰੇ, ਠੀਕ ਆ। ਸੋ ਬਾਕੀ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਗੱਲਬਾਤ ਕਰਕੇ ਵਧੇਰੇ ਗੱਲਬਾਤ ਕਰ ਲਿਆ ਜੇ। ਅੱਜ ਤਰੀਕ 1 ਅਕਤੂਬਰ, ਸੋ ਪਹਿਲੀ ਤਰੀਕ ਆ ਦੋਸਤੋ ਅੱਜ, ਤੇ ਬਿਲਕੁਲ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਸੋ ਵੀਰ ਹਰਮੀਤ ਸਿੰਘ ਹੋਣੀ ਮਾੜਾ ਜਿਹਾ ਬਿਲਕੁਲ ਉਹਨਾਂ ਦਾ ਡੇਅਰੀ ਦਾ ਕਾਰੋਬਾਰ ਆ, ਠੀਕ ਆ ਜੀ। ਉਹ ਡੇਅਰੀ ਪਰਪਸ ਵਾਸਤੇ ਥੋੜਾ ਜਿਹਾ ਆਊਟਸਾਈਡ ਨੇ, ਤੇ ਬਾਕੀ ਆਪਾਂ ਡਿਟੇਲ ਵੀਰ ਤੋਂ ਲੈ ਲਾਂਗੇ, ਪੂਰੀ ਗੱਲਬਾਤ ਕਰ ਲਾਂਗੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਰਾ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ।
ਬਹੁਤ।
ਅੱਛਾ ਇੱਕ ਗੱਲ ਆ ਵੀਰੇ, ਜਿਹੜੀ ਆਪਾਂ ਇਹ ਮੱਝ ਸੇਲ ਕਰਦੇ ਪਏ ਆ, ਵੀਰ ਹਰਮੀਤ ਨੇ ਵੀ ਦੱਸਿਆ ਸੀ ਵੀ ਆਪਣੇ ਘਰ ਦੀ ਜੰਪਲ ਮੱਝ ਆ, ਵੀ ਪਹਿਲਾ ਦੂਜਾ ਸੂਆ ਆਪਾਂ ਘਰੇ ਚਵਾਈ ਕੀਤੀ ਆ। ਹੁਣ ਇਹ ਇਸ ਵਾਰ ਕਿੰਨਵਾਂ ਸੂਆ, ਤੀਜਾ ਹੀ ਸੂਈ ਆ?
ਤੀਜਾ ਸੂਆ ਭਾਈ ਸੂਈ ਮੱਝ ਆਪਣੀ।
ਠੀਕ ਆ ਜੀ।
ਭਾਈ 15 ਦਿਨ ਹੋ ਗਏ ਸੂਈ ਨੂੰ ਮੱਝ ਨੂੰ।
15 ਦਿਨ ਹੋ ਗਿਆ ਜੀ।
ਹਾਂਜੀ। ਭਾਜੀ ਇਹ ਦੁੱਧ ਨੂੰ ਇਹ 14 ਤੋਂ ਜ਼ਿਆਦਾ, ਅਸੀਂ 14 ਹੀ ਦੱਸਾਂਗੇ।
ਠੀਕ ਆ ਵੀਰ। ਆਹ।
14 ਪੱਕਾ ਨੈਟ ਚੋ ਕੇ ਦਵਾਂਗੇ ਦੁੱਧ।
ਠੀਕ ਆ ਜੀ।
ਪਰ ਦੋ ਟਾਈਮ ਚੋਲੇ, ਪਰ ਤਿੰਨ ਚੋਲੇ।
ਠੀਕ ਆ।
ਸਾਡੀ ਘਰ ਤੱਕ ਗਰੰਟੀ ਆ।
ਠੀਕ ਆ ਵੀਰੇ। ਤੇ ਅੱਜ ਸੂਈ ਨੂੰ ਦਿਨ ਕਿੰਨੇ ਹੋ ਗਿਆ, ਸਮਾਂ ਕਿੰਨਾ ਕੁ ਹੋ ਗਿਆ?
ਭਾਈ 15 ਦਿਨ ਪੂਰੇ ਹੋ ਗਏ ਅੱਜ।
15 ਦਿਨ ਹੋ ਗਿਆ, ਮਗਰ ਕੱਟਾ ਇਹਦੇ ਹਨਾ।
ਹਾਂਜੀ ਹਾਂਜੀ।
ਸੋ ਦੋਸਤੋ ਵੀਰ ਦੱਸ ਰਿਹਾ ਵੀ ਤਕਰੀਬਨ ਇਹਦੇ ਥੱਲੇ ਕੋਈ 14 ਕਿਲੋ, 14 ਤੋਂ ਛਟਾਂਕ ਪਾਈਆ ਵੱਧ ਹੀ ਹੋਊਗਾ, ਘੱਟ ਨਹੀਂ ਹੁੰਦਾਗਾ। ਬੇਸ਼ੱਕ ਜਿਹੜੇ ਭਰਾ ਨੇ ਖਰੀਦਦਾਰੀ ਕਰਨੀ ਆ ਉਹਨੇ ਇੱਥੇ ਆਣ ਕੇ ਚੀਜ਼ ਕੁਆਲਿਟੀ ਵੇਖ ਹੀ ਲੈਣੀ ਆ। ਮਗਰ ਇਹਦੇ ਕੱਟਾ ਮੇਲ ਕਾਫ ਆ ਤੇ 15-14 ਦਿਨਾਂ ਦੀ ਇਹ ਕਰਮ ਵਾਲੀ ਸੂਈ ਆ। ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਸਿੰਗਲ ਖੱਡੀ ਆ। ਥੋੜਾ ਜਿਹਾ ਕਿਤੇ ਨਾ ਕਿਤੇ ਜਦੋਂ ਘਰ ਦੇ ਘਰੇਲੂ ਪਸ਼ੂ ਆਪਾਂ ਦਿਖਾਉਣੇ ਆ, ਓਪਰੇ ਬੰਦੇ ਨੂੰ ਵੇਖ ਕੇ ਥੋੜਾ ਜਿਹਾ ਕਿਤੇ ਨਾ ਕਿਤੇ ਭੁਲੇਖਾ ਖਾ ਜਾਂਦੇ ਆ। ਕਦੀ ਨਾ ਕਦੀ ਕੋਈ ਡਾਕਟਰ ਆਉਂਦਾ ਜਾਂਦਾ ਰਹਿੰਦਾ ਮਾਲ ਦੇ ਵਿੱਚ, ਤੇ ਉਹਦਾ ਕਿਤੇ ਨਾ ਕਿਤੇ ਪਸ਼ੂ ਥੋੜਾ ਜਿਹਾ ਓਪਰਾ ਕਰਦੇ ਆ। ਬਾਕੀ ਪ੍ਰੋਪਰ ਜਿੰਨੀ ਵੀ ਹੋ ਸਕਦੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ। ਸੋ ਚੁਆਈ ਇੱਕ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਇਸ ਮੱਝ ਦੀ, ਕਿਉਂਕਿ ਚੁਆਈ ਜਿਹੜੀ ਆ ਇਹਦੀ ਆਪਾਂ ਰਕਾਈ ਸੀ ਵੀਰ ਹਰਮੀਤ ਨੂੰ ਕਹਿ ਕੇ ਵੀ ਬਿਲਕੁਲ ਭਰੇ ਥਣ ਜਿਹੜੀ ਆ ਇਹ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਸੋ ਥਣਾਂ ਦੀ ਚੋਣ ਚੁਆਈ ਜਿਹੜੀ ਤੁਸੀਂ ਦੇਖ ਲਿਆ ਜੇ, ਉਦੋਂ ਬਾਅਦ ਦੀ ਗੱਲ ਆ, ਇੱਥੇ ਆਣ ਕੇ ਤੁਸੀਂ ਮੇਰਾ ਭਰਾ ਕੋਈ ਵੀ ਆਪਣੀ ਤਸੱਲੀ ਕਰ ਸਕਦੇ ਜੇ। ਇਹਨੂੰ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ। ਸੋ ਅਡਰ ਲੇਵੇ ਦੀ ਸਾਫ ਸੁਥਰੀ ਆ ਤੇ 14 ਕਿਲੋ ਦੁੱਧ ਇਸ ਮੱਝ ਦੇ ਥੱਲੇ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ।
ਬਾਕੀ ਹਾਈਟ ਕੱਦ ਤੁਹਾਨੂੰ ਆਪਾਂ ਮੈਂਸ਼ਨ ਕਰ ਹੀ ਦਿੱਤਾ। ਥੋੜਾ ਜਿਹਾ ਡਰਦੀ ਡੁੱਕਰਦੀ ਜ਼ਰੂਰ ਆ ਓਪਰੇ ਬੰਦੇ ਤੋਂ, ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਪਰ ਫਿਰ ਵੀ ਜਿੰਨਾ ਵੀ ਹੋਊਗਾ ਆਪਾਂ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਆ। ਆਹ ਦੇਖੋ।
ਨਾ ਪੁੱਤ ਓਏ।
ਆਹ ਦੇਖੋ, ਠੀਕ ਆ ਜੀ। ਸੋ ਲੇਵੇ ਅਡਰ ਦੀ ਜੇਕਰ ਗੱਲ ਕਰੀਏ, ਥਣ ਨਖੇੜ ਦੇ ਵਿੱਚ ਆ। ਕਈ ਵਾਰ ਹੁੰਦਾ ਵੀ ਜੋਟਾ ਥਣ ਜਾਂ ਜੋੜਾ ਥਣ ਨਹੀਂ ਰੱਖਦੀ ਗੀ। ਵਿਰਲ ਵੰਡ ਅਗਲੇ ਪਿਛਲੇ ਥਣਾਂ ਦੀ ਜੇਕਰ ਆਪਾਂ ਚੌਂ ਥਣਾਂ ਦੀ ਗੱਲ ਕਰੀਏ ਤੇ ਚੌਂ ਥਣਾਂ ਦੇ ਵਿੱਚ ਸਪੇਸ ਗੈਪ ਚੰਗਾ ਹੈ।
ਇੱਕ ਸੰਧੂ ਸਾਹਿਬ ਜੀ।
ਬਾਕੀ ਹਾਂਜੀ। ਹਾਂਜੀ।
ਇੱਕ ਇਹ ਤੁਹਾਨੂੰ ਬੇਨਤੀ ਕਰਦੇ ਆ ਵੀ ਮੱਝ ਦਾ ਥਣ ਬਰਾਬਰ ਆ, ਦੁੱਧ ਵਿੱਚ ਕੋਈ ਫਰਕ ਨਹੀਂ ਹੈਗਾ।
ਹਾਂ। ਹਾਂ।
19 ਕਿਤੇ ਵੀ ਨਹੀਂ ਫਰਕ ਹੈਗਾ।
ਠੀਕ ਆ, ਮਤਲਬ ਇਹ ਨਹੀਂ ਹੋਊਗਾ ਵੀ ਵੀਰ ਵੀ ਕੋਈ 10 ਧਾਰਾਂ ਘਟ ਗਈਆਂ, ਕੋਈ 15 ਧਾਰਾਂ ਘਟ ਗਈਆਂ ਅਗਲੇ ਪਿਛਲੇ ਨਾ।
ਹਾਂ, ਜਿੱਦਾਂ ਮਰਜ਼ੀ ਦੋ ਟਾਈਮ ਤਿੰਨ ਟਾਈਮ ਚੋ ਕੇ ਖਾ ਰਹੇ ਆਪਦੀ।
ਹਾਂ, ਠੀਕ ਆ, ਠੀਕ ਆ। ਮਤਲਬ ਇੱਕ ਭੂਰ ਛੱਟਾ ਉਹ ਵੀ ਆਪਾਂ ਚਲੋ ਵਿਜੇ ਵੀਡੀਓ ਦੇ ਵਿੱਚ ਆਪਾਂ ਚਵਾਈ ਦਿਖਾਤੀ ਤੇ ਭੂਰ ਛਿੱਟਾ ਵੀ ਪਤਾ ਲੱਗ ਜੂਗਾ ਵੀ ਕੋਈ ਭੂਰ ਛਿੱਟੇ ਵਾਲੀ ਗੱਲ ਵੀ ਨਹੀਂ ਗੀ।
ਹਾਂ, ਇਹ ਗੱਲ। ਹਾਂਜੀ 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 ਹਾਂਜੀ।
ਵੀ ਮਤਲਬ ਪੂਰੀ ਖਰੀ ਮੱਝ ਆ ਵੀ ਆਪਣੇ ਵੱਲੋਂ ਪੂਰੀ ਖਰੀ ਮੱਝ ਹੀ ਆਪਾਂ ਦੇਣੀ ਕਹਿ ਕੇ।
ਪੂਰੀ ਖਰੀ ਆ ਜੀ। ਹਾਂਜੀ ਹਾਂਜੀ।
ਸੋ ਬਾਕੀ ਇਹ ਦੋਸਤੋ ਹਾਈਟ ਕੱਦ, ਇਹ ਢਾਂਚਾ ਇਸ ਮੱਝ ਦਾ ਪ੍ਰੋਪਰ ਇੱਕ ਵਾਰੀ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਇਹ ਤਸੱਲੀ ਦੇ ਨਾਲ ਦਿਖਾ ਰਹੇ ਹਾਂ, ਠੀਕ ਆ ਜੀ। ਆਹ ਵੇਖੋ। ਸੋ ਅਡਰ ਭਾਂਡੇ ਤੋਂ ਨਾਰਮਲੀ ਚਲੋ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਂਦਾ ਚੀਜ਼ ਦਾ। ਸੋ ਡਰਦੀ ਡੁੱਕਰਦੀ ਜ਼ਰੂਰ ਆ, ਕੋਈ ਵੀ ਭਰਾ ਆਉਂਦਾ ਨਵਾਂ, ਠੀਕ ਆ ਜੀ, ਉਹ ਓਪਰਾ ਬੰਦਾ ਸਮਝ ਕੇ ਕਰਮ ਵਾਲੀ ਡਰਦੀ ਜ਼ਰੂਰ ਆ, ਪਰ ਹਾਂ ਇੱਥੋਂ ਮਾੜਾ ਪਿੱਛੇ ਕਰ ਲਿਆ ਬਾਈ, ਇੱਥੋਂ ਮਾੜਾ ਫਿਰ ਲਾਗਿਓਂ ਘੁਮਾ ਗਿਆ ਬੇਸ਼ੱਕ।
ਨਾ ਪੁੱਤ।
ਸੋ ਬਾਕੀ ਲੇਵੇ ਭਾਂਡੇ ਦੀ ਜਿੱਥੋਂ ਤੱਕ ਦੋਸਤੋ ਆਪਾਂ ਦੇਖ ਰਹੇ ਹਾਂ, ਠੀਕ ਆ ਜੀ, ਲੇਵੇ ਭਾਂਡੇ ਦੀ ਬਿਲਕੁਲ ਸਾਫ਼ ਸੁਥਰੀ ਆ। ਪਹਿਲਾਂ ਜ਼ਿਕਰ ਕੀਤਾ ਸੀ, ਥੋੜਾ ਜਿਹਾ ਡਰਦੇ ਟੁੱਕਰਦੇ ਆ ਪਸ਼ੂ। ਆਮ ਘਰੋਂ ਜਦੋਂ ਕੋਈ ਪਸ਼ੂ ਪਹਿਲੀ ਵਾਰੀ ਬਾਹਰ ਨਿਕਲਦਾ ਤੇ ਓਪਰੇ ਬੰਦੇ ਦਾ ਕਰ ਜਾਂਦੇ ਆ। ਆਹ ਦੇਖੋ ਜੀ, ਠੀਕ ਆ। ਓਕੇ ਵੀਰ ਜੀ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਰੱਖਿਆ ਆਪਾਂ? ਮੁੱਲ ਜਾਂ ਡਿਮਾਂਡ ਕੀ ਕਰਦੇ ਆ?
ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ।
ਵੀ ਮੁੱਲ ਫੋਨ ਤੇ ਹਨਾ, ਇੱਥੇ ਰੋਕ ਲਿਆ ਜੀ ਹਨਾ।
ਹਾਂਜੀ, ਫੋਨ।
ਮੁੱਲ ਦੋਸਤੋ ਫੋਨ ਤੇ ਆ, ਠੀਕ ਆ ਜੀ। ਜਿਹੜੇ ਭਰਾ ਨੂੰ ਬਿਲਕੁਲ ਪਸੰਦ ਆਉਣੀ ਹੈ ਸ਼ੈ, ਉਹ ਤੁਸੀਂ ਗੱਲਬਾਤ ਕਰ ਲਿਆ ਜੇ। ਮੁੱਲ ਵੀਰਾਂ ਦਾ ਵੀ ਆਪਾਂ ਫੋਨ ਤੇ ਰੱਖਿਆ, ਫੋਨ ਤੇ ਗੱਲਬਾਤ ਕਰਕੇ ਤੁਸੀਂ ਡਿਟੇਲ ਲੈ ਲਿਆ ਜੇ ਰੇਟ ਦੀ ਖਾਸ ਤੌਰ ਤੇ। ਆਹ ਦੇਖੋ ਜੀ, ਹਾਂ ਮਾੜਾ ਜਿਹਾ ਇਹਨੂੰ ਤੋਰ ਲਿਆ ਜੀ ਵੀਰ। ਆਹ ਦੇਖੋ, ਠੀਕ ਆ ਜੀ। ਸੋ ਲੇਵੇ ਅਡਰ ਦੀ ਕਰਮਾਂ ਵਾਲੀ ਬਿਲਕੁਲ ਪੱਧਰ ਇੱਕ ਸਾਰ ਬੈਕ ਸਾਈਡ ਤੋਂ, ਠੀਕ ਆ। ਸੋ ਮੁੱਲ ਫੋਨ ਤੇ, ਬਾਕੀ ਨੰਬਰ ਜਿਹੜੇ ਸਕਰੀਨ ਦੇ ਉੱਪਰ ਚਾਲੂ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਪੂਰੀ ਗੱਲਬਾਤ ਕਰ ਲਿਓ, ਠੀਕ ਆ ਜੀ। ਇੱਥੇ ਰੋਕ ਲਿਆ ਜੀ ਵੀਰ, ਇੱਥੇ ਰੋਕ ਲਿਆ ਜੀ। ਆਹ ਦੇਖੋ, ਠੀਕ ਆ। ਸੋ ਬਾਕੀ ਹਾਈਟ ਕੱਦ ਤੁਹਾਨੂੰ ਆਪਾਂ ਪਹਿਲਾਂ ਵੀ ਜ਼ਿਕਰ ਕਰਤਾ, ਲੇਵੇ ਅਡਰ ਦੀ ਪੂਰੀ ਕੁਆਲਿਟੀ ਤੁਹਾਨੂੰ ਦਿਖਾਤੀ ਆ। ਸੋ ਸਾਫ ਸੁਥਰੀ ਆ, ਬਾਕੀ ਚਵਾਈ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।